ਗਿਆਨੀ ਜੀ, ਗੁਰਬਾਣੀ ਦੇ ਆਧਾਰ ਤੇ ਕੁੰਭ ਕਹਿੰਦੇ ਕਿਹਨੂੰ ਆ?
ਦੇਖੋ, ਦੇਸ਼ ਦੇ ਅੰਦਰ ਕੁੰਭ ਵੀ ਹੈ, mahakumbh ਵੀ ਹੈ, ਔਰ ਕੁੰਭ ਜੋ ਹੈ ਉਹ ਛੇ ਸਾਲ ਬਾਅਦ ਵੀ ਲੋਕ ਮਨਾਉਂਦੇ ਨੇ ਤੇ ਬਾਰਾਂ ਸਾਲ ਬਾਅਦ ਵੀ ਮਨਾਉਂਦੇ ਨੇ, ਤੇ mahakumbh ਜਿਹੜਾ ਉਹ ਇੱਕ ਸੌ ਚੁਤਾਲੀ ਸਾਲ ਬਾਅਦ ਵੀ ਆਉਂਦਾ ਹੈ। ਤੇ ਗੁਰਬਾਣੀ ਜਿਹੜੀ ਹੈ ਉਹਦੇ ਵਿੱਚ ਤੇ ਸਿਰਫ ਹਰ ਵਿਅਕਤੀ ਨੂੰ ਤੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਬਾਪੂ ਤੱਕ ਪੂਰੇ ਦੇਸ਼ ਨੂੰ ਇਹੀ ਸਮਝਾਉਣ ਦਾ ਯਤਨ ਕੀਤਾ, ਭਾਈ ਤੁਹਾਡਾ ਆਪਣਾ ਹੀ ਸਰੀਰ ਇਹ, ਇਹਨੂੰ ਕੁੰਭ ਵੀ ਸਮਝੋ, ਇਹਨੂੰ ਹਰਮੰਦਰ ਵੀ ਸਮਝੋ, ਕਿਉਂਕਿ ਹਰਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਗੁਰੂ ਦਾ ਹੋਣਾ ਹੈ, ਪਰਮੇਸ਼ਵਰ ਦਾ ਹੋਣਾ ਹੈ। ਇਹੀ ਗੱਲ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਪ੍ਰਥਮ ਉਦਾਸੀ ਦੇ ਅੰਦਰ ਜਾ ਕੇ ਸਾਰੇ ਕੁੰਭ ਦੇ ਅੰਦਰ ਇਸ਼ਨਾਨ ਕਰਨ ਵਾਲਿਆਂ ਨੂੰ ਸਮਝਾਈ ਸੀ।
ਗੁਰੂ ਨਾਨਕ ਸਾਹਿਬ ਨੇ ਆਪ ਵੀ ਇਸ਼ਨਾਨ ਕੀਤਾ ਸੀਗਾ?
ਨਹੀਂ ਜੀ, ਉਹਨਾਂ ਨੇ ਇਸ਼ਨਾਨ ਤੇ ਸਿਰਫ ਲੋਕਾਂ ਨੂੰ ਇਹੀ ਗਿਆਨ ਦਿੱਤਾ ਕਿ ਭਾਈ ਧਰਤੀ ਦੇ ਉੱਤੇ ਹਰ ਚੀਜ਼ ਪਵਿੱਤਰ ਹੈ, ਜਲ ਵੀ ਪਵਿੱਤਰ ਹੈ, ਪਾਣੀ ਵੀ ਪਵਿੱਤਰ ਹੈ, ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਧਰਤ ਮਹਾ।
ਹਰ ਧਰਤੀ ਦੇ ਉੱਤੇ ਅਕਾਲ ਪੁਰਖ ਹੈ ਤੇ ਹਰ ਜਲ ਦੇ ਅੰਦਰ ਪਰਮੇਸ਼ਵਰ ਪਰਮਾਤਮਾ ਸਾਡਾ ਪਿਤਾ ਹੈ।
ਗਰੀਬ ਸਾਹਿਬ, ਜਿਹੜਾ ਹੁਣ ਕੁੰਭ ਦਾ ਮੇਲਾ ਮਤਲਬ ਪ੍ਰਯਾਗਰਾਜ ਦੇ ਵਿੱਚ ਲੱਗਾ, ਹਾਂਜੀ, ਉਹ ਕਿੰਨੇ ਸਾਲ ਬਾਅਦ ਆਇਆ?
ਹਾਂਜੀ, ਪ੍ਰਯਾਗਰਾਜ, ਇਹ ਇੱਕ ਸੌ ਚੁਤਾਲੀ ਸਾਲ ਬਾਅਦ ਆਇਆ ਜੀ। ਜਦੋਂ ਦਾਸ ਨੂੰ ਵੈਸੇ ਐਜ਼ ਏ ਪ੍ਰਚਾਰਕ ਜਾਂ ਗ੍ਰੰਥੀ ਕਹਿ ਲਓ ਜਾਂ ਸੇਵਾਦਾਰ ਕਹਿ ਲਓ, ਮੈਨੂੰ ਪਹਿਲਾਂ ਵੀ ਬੁਲਾਇਆ, ਪਰ ਮੈਂ ਉਹਨਾਂ ਨਾਲ ਇੱਕੋ ਇੱਕ ਗੱਲ ਕੀਤੀ ਸੀ, ਜੇ ਗੁਰੂ ਨਾਨਕ ਸਾਹਿਬ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉੱਥੇ ਸੈਂਟਰ ਦੇ ਅੰਦਰ ਕਰਕੇ ਸਾਰੇ ਲੋਕ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਆਉਂਦੇ ਹਨ, ਤੇ ਫਿਰ ਤੇ ਦਾਸ ਗੁਰੂ ਦੀ ਕਥਾ ਕਰਨ ਵਾਸਤੇ ਜ਼ਰੂਰ ਆ ਜਾਏਗਾ। ਇਸ ਲਈ ਦਾਸ ਹੁਣ ਜਾ ਕੇ ਤੇਈ ਫਰਵਰੀ ਨੂੰ ਉੱਥੇ ਕਥਾ ਵੀ ਕਰਕੇ ਆਇਆ ਤੇ ਪੂਰੇ ਭਾਰਤ ਦੇ ਸਿੱਖਾਂ ਨੇ ਤੇ ਦੇਸ਼ ਔਰ ਵਿਦੇਸ਼ ਤੋਂ ਤੇ ਬੜੇ ਬਿਹਾਰ ਚੋਂ ਵੀ ਆਏ, ਬੰਗਾਲ ਚੋਂ ਵੀ ਆਏ, ਤੇ ਉਹ ਸਿੱਖ ਸਾਡੇ ਵਾਹਿਗੁਰੂ ਦੀ ਕਿਰਪਾ ਨਾਲ ਰਾਜਸਥਾਨ ਤੋਂ ਵੀ ਆਏ, ਪੰਜਾਬ ਚੋਂ ਵੀ ਬਹੁਤ ਗਏ। ਤੇ ਉੱਥੇ ਦਾਸ ਨੇ ਇੱਕ ਘੰਟਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਹੀ ਕਥਾ ਜਦ ਕੀਤੀ ਤੇ ਇੱਕ ਘੰਟੇ ਵਿੱਚ ਹੀ ਬੜੇ ਸਾਧੂ ਸੰਤ ਜਿਹੜੇ ਸਾਡੇ ਪਿਆਰੇ ਹਿੰਦੂ ਸਮਾਜ ਦੇ ਹਨ, ਉਹਨਾਂ ਦੇ ਅੰਦਰ ਵੀ ਬੜੀ ਮੁਹੱਬਤ ਆਈ ਤੇ ਉਹਨਾਂ ਨੇ ਆਪ ਜੈਕਾਰੇ ਵੀ ਲਾਏ ਤੇ ਉਹਨਾਂ ਦੇ ਅੰਦਰ ਖੁਸ਼ੀ ਵੀ ਹੋਈ।
ਤੁਸੀਂ ਦੇਖ ਰਹੇ ਹੋ Human Rights Bulletin ਤੇ ਮੈਂ ਸਤਨਾਮ ਸਿੰਘ ਧਾਲੀਵਾਲ। ਅੱਜ ਸਾਡੇ ਨਾਲ ਨੇ ਗਿਆਨੀ ਕਰਨੈਲ ਸਿੰਘ ਗਰੀਬ, ਜਿਨ੍ਹਾਂ ਨਾਲ ਅਸੀਂ ਕੁੰਭ ਦੇ ਮੇਲੇ ਤੇ ਜਿਹੜਾ ਇੱਕ ਸੌ ਚੁਤਾਲੀ ਸਾਲ ਬਾਅਦ ਆਇਆ ਉਸ ਬਾਰੇ ਗੱਲ ਕਰਾਂਗੇ। ਹਾਂ ਗਿਆਨੀ ਜੀ, ਤੁਹਾਡਾ ਬਹੁਤ ਬਹੁਤ Human Rights Bulletin ਸਵਾਗਤ ਹੈ।
ਕਹਿੰਦੇ ਜੀ, ਗੁਰਬਾਣੀ ਦੇ ਆਧਾਰ ਤੇ kumbh ਕਹਿੰਦੇ ਕਿਹਨੂੰ ਆ?
ਪਹਿਲਾਂ ਤੇ ਸਭ ਦਾ ਧੰਨਵਾਦ ਹੈ ਤੇ ਤੁਹਾਡਾ ਵੀ ਧੰਨਵਾਦ ਹੈ। ਦੇਖੋ, ਦੇਸ਼ ਦੇ ਅੰਦਰ kumbh ਵੀ ਹੈ, mahakumbh ਵੀ ਹੈ, ਔਰ kumbh ਜੋ ਹੈ ਉਹ ਛੇ ਸਾਲ ਬਾਅਦ ਵੀ ਲੋਕ ਮਨਾਉਂਦੇ ਨੇ ਤੇ ਬਾਰਾਂ ਸਾਲ ਬਾਅਦ ਵੀ ਮਨਾਉਂਦੇ ਨੇ, ਤੇ mahakumbh ਜਿਹੜਾ ਉਹ ਇੱਕ ਸੌ ਚੁਤਾਲੀ ਸਾਲ ਬਾਅਦ ਵੀ ਆਉਂਦਾ ਹੈ। ਤੇ ਗੁਰਬਾਣੀ ਜਿਹੜੀ ਹੈ ਉਹਦੇ ਵਿੱਚ ਤੇ ਸਿਰਫ ਹਰ ਵਿਅਕਤੀ ਨੂੰ ਤੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਬਾਪੂ ਤੱਕ ਪੂਰੇ ਦੇਸ਼ ਨੂੰ ਇਹੀ ਸਮਝਾਉਣ ਦਾ ਯਤਨ ਕੀਤਾ, ਭਾਈ ਤੁਹਾਡਾ ਆਪਣਾ ਹੀ ਸਰੀਰ, ਇਹ ਇਹਨੂੰ kumbh ਵੀ ਸਮਝੋ, ਇਹਨੂੰ ਹਰਮੰਦਰ ਵੀ ਸਮਝੋ, ਕਿਉਂਕਿ ਹਰਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਜਦੋਂ ਤੱਕ ਤੁਹਾਡੇ ਕੋਲ ਗਿਆਨ ਨਹੀਂ ਹੋਏਗਾ ਤੇ ਜਿਤਨੀ ਮਰਜ਼ੀ ਦੁਨੀਆ ਇਸ਼ਨਾਨ ਕਰਦੀ ਚਲੀ ਜਾਏ, ਲੇਕਿਨ ਉਦੋਂ ਤੱਕ ਉਹਦਾ ਕੋਈ ਅਸਰ ਜੀਵਨ ਤੇ ਨਹੀਂ ਹੋਏਗਾ। ਗਿਆਨ ਗੁਰੂ ਦਾ ਹੋਣਾ ਹੈ, ਪਰਮੇਸ਼ਵਰ ਦਾ ਹੋਣਾ ਹੈ। ਇਹੀ ਗੱਲ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਪ੍ਰਥਮ ਉਦਾਸੀ ਦੇ ਅੰਦਰ ਜਾ ਕੇ ਸਾਰੇ kumbh ਦੇ ਅੰਦਰ ਇਸ਼ਨਾਨ ਕਰਨ ਵਾਲਿਆਂ ਨੂੰ ਸਮਝਾਈ ਸੀ।
ਗੁਰੂ ਨਾਨਕ ਸਾਹਿਬ ਨੇ ਆਪ ਵੀ ਇਸ਼ਨਾਨ ਕੀਤਾ ਸੀਗਾ?
ਨਹੀਂ ਜੀ, ਉਹਨਾਂ ਨੇ ਇਸ਼ਨਾਨ ਤੇ ਸਿਰਫ ਲੋਕਾਂ ਨੂੰ ਇਹੀ ਗਿਆਨ ਦਿੱਤਾ ਕਿ ਭਾਈ ਧਰਤੀ ਦੇ ਉੱਤੇ ਹਰ ਚੀਜ਼ ਪਵਿੱਤਰ ਹੈ, ਜਲ ਵੀ ਪਵਿੱਤਰ ਹੈ, ਪਾਣੀ ਵੀ ਪਵਿੱਤਰ ਹੈ, ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਧਰਤ ਮਹੱਤ।
ਹਰ ਧਰਤੀ ਦੇ ਉੱਤੇ ਅਕਾਲ ਪੁਰਖ ਹੈ ਤੇ ਹਰ ਜਲ ਦੇ ਅੰਦਰ ਪਰਮੇਸ਼ਵਰ ਪਰਮਾਤਮਾ ਸਾਡਾ ਪਿਤਾ ਹੈ। ਲੇਕਿਨ ਨਫ਼ਰਤਾਂ ਦੀ ਬਜਾਏ ਅਸੀਂ ਕੇਵਲ ਤੇ ਕੇਵਲ ਇਹ ਚੀਜ਼ਾਂ ਦੇਖਣੀਆਂ ਨੇ ਕਿ ਜਿਹਦੇ ਨਾਲ ਸੰਸਾਰ ਸਮਾਜ ਦਸੇ ਗੁਰੂ ਸਾਹਿਬਾਨ ਜੀ ਨੇ ਜੋ ਮਹਾਂ ਗਿਆਨ ਪੂਰੇ ਦੇਸ਼ ਦੇ ਭਗਤ ਸੰਤਾਂ ਨੂੰ ਨਾਲ ਲੈ ਕੇ ਬਾਣੀ 'ਚ ਦਿੱਤਾ, ਉਹ ਗਿਆਨ ਦੇ ਨਾਲ ਜੁੜਨ ਦੀ ਅੱਜ ਜ਼ਰੂਰਤ ਹੈ। ਧਾਲੀਵਾਲ ਸਾਹਿਬ।
ਹਾਂਜੀ ਗਰੀਬ ਸਾਹਿਬ, ਸਾਡੇ ਹੋਰ ਕਿਹੜੇ ਗੁਰੂ ਸਾਹਿਬਾਨ ਜਿਹੜੇ ਆ ਉਹ kumbh ਤੇ kumbh ਗਏ ਸੀਗੇ, kumbh ਦੇ ਮੇਲੇ ਤੇ?
ਦੇਖੋ, ਕਹਿਣ ਨੂੰ ਤੇ ਗੁਰੂ ਹਰਰਾਏ ਸਾਹਿਬ ਜੀ ਦਾ ਵੀ ਲੋਕ ਜ਼ਿਕਰ ਕਰਦੇ ਨੇ, ਲੇਕਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਨਿਰਮਲੇ ਮਹਾਨ ਵਿਅਕਤੀ ਵਾਰਾਣਸੀ ਦੇ ਅੰਦਰ ਬਣਵਾਏ ਸੀਗੇ, ਉਹ ਨਿਰਮਲੇ ਜਿਹੜੇ ਮਹਾਨ ਸੀਗੇ ਉਸ ਵੇਲੇ ਦੇ, ਉਹਨਾਂ ਨੂੰ ਵੀ ਇਹੀ ਕਿਹਾ ਵੀ ਪੂਰੇ ਦੇਸ਼ ਦੀ ਸਿੱਖਿਆ ਲੈ ਕੇ ਪੂਰੇ ਦੇਸ਼ ਨੂੰ ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਵੀ ਜੋੜੀਏ, ਧਰਮ ਨਾਲ ਜੋੜੀਏ ਤੇ ਇਨਸਾਨੀਅਤ ਨਾਲ ਜੋੜੀਏ।
ਅੱਛਾ।
ਉਹਨਾਂ ਨੂੰ ਹਿਊਮਨਟੇਰੀਅਨ ਕੰਪੈਸ਼ਨੇਟ ਗਰਾਊਂਡ ਦਾ ਪਤਾ ਹੋਵੇ ਕਿ ਇਨਸਾਨੀਅਤ ਕੀ ਹੈ। ਉਹ ਇਨਸਾਨੀਅਤ ਦੀ ਕਦਰ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਲੇਕਿਨ ਅੱਜ ਪੂਰੇ ਵਿਸ਼ਵ ਦੇ sikh ਐਸੇ ਹਨ ਭਰਾ ਜੀ ਕਿ ਅੱਜ ਅਸੀਂ ਜਿਨ੍ਹਾਂ ਦੀ ਗਿਣਤੀ ਕਰੋੜਾਂ ਦੇ ਹਿਸਾਬ ਨਾਲ ਹੈ, ਨਿਰਮਲਿਆਂ ਨੂੰ ਵੀ ਭੁੱਲ ਬੈਠੇ, ਉਦਾਸੀਆਂ ਨੂੰ ਵੀ ਭੁੱਲ ਬੈਠੇ, ਸਤਨਾਮੀਆਂ ਨੂੰ ਵੀ ਭੁੱਲ ਬੈਠੇ, ਤੇ ਦੇਸ਼ ਦੇ ਅੰਦਰ ਸਾਡੇ ਅੰਦਰ ਆਹ ਜਿਹੜੀਆਂ ਚੀਜ਼ਾਂ ਨੇ ਸਿੱਖਾਂ ਨੂੰ ਹੁਣ ਜੋੜਨ ਦੀ ਜ਼ਰੂਰਤ ਹੈ। ਦਾਸ ਕੇਵਲ ਗਰੀਬ ਜੇ ਹਰਮੰਦਰ ਸਾਹਿਬ 'ਚ ਕਥਾ ਹੋਈ ਜਾਂ ਪੂਰੇ ਦੇਸ਼ ਦੇ ਗੁਰਦੁਆਰਿਆਂ 'ਚ ਕਥਾ ਹੋਈ ਤੇ ਪੂਰੇ ਵਿਸ਼ਵ 'ਚ ਹੋਈ, ਤੇ ਆਪਾਂ ਸਭ ਨੂੰ ਇਹੀ ਆਖਿਆ ਕਿ ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਜੁੜੀਏ।
ਗਰੀਬ ਸਾਹਿਬ, ਜਿਹੜਾ ਹੁਣ kumbh ਦਾ ਮੇਲਾ ਮਤਲਬ ਪ੍ਰਯਾਗਰਾਜ ਦੇ ਵਿੱਚ ਲੱਗਾ, ਹਾਂਜੀ, ਉਹ ਕਿੰਨੇ ਸਾਲ ਬਾਅਦ ਆਇਆ?
ਹਾਂਜੀ, ਪ੍ਰਯਾਗਰਾਜ 'ਚ, ਇਹ ਇੱਕ ਸੌ ਚੁਤਾਲੀ ਸਾਲ ਬਾਅਦ ਆਇਆ ਜੀ, ਜਿਹੜਾ ਹੁਣ ਪ੍ਰਯਾਗਰਾਜ ਦੇ ਅੰਦਰ। ਜਦੋਂ ਦਾਸ ਨੂੰ ਵੈਸੇ ਐਜ਼ ਏ ਪ੍ਰਚਾਰਕ ਜਾਂ ਗ੍ਰੰਥੀ ਕਹਿ ਲਓ ਜਾਂ ਸੇਵਾਦਾਰ ਕਹਿ ਲਓ, ਮੈਨੂੰ ਪਹਿਲਾਂ ਵੀ ਬੁਲਾਇਆ, ਪਰ ਮੈਂ ਉਹਨਾਂ ਨਾਲ ਇੱਕੋ ਇੱਕ ਗੱਲ ਕੀਤੀ ਸੀ, ਜੇ ਗੁਰੂ ਨਾਨਕ ਸਾਹਿਬ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉੱਥੇ ਸੈਂਟਰ ਦੇ ਅੰਦਰ ਕਰਕੇ ਸਾਰੇ ਲੋਕ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਆਉਂਦੇ ਹਨ, ਤੇ ਫਿਰ ਤੇ ਦਾਸ ਗੁਰੂ ਦੀ ਕਥਾ ਕਰਨ ਵਾਸਤੇ ਜ਼ਰੂਰ ਆ ਜਾਏਗਾ, ਲੇਕਿਨ ਬਾਕੀ ਗੱਲ ਲੋਕਾਂ ਨੂੰ ਸਮਝ ਆਵੇ ਜਾਂ ਨਾ ਆਵੇ। ਇਸ ਲਈ ਦਾਸ ਹੁਣ ਜਾ ਕੇ ਤੇਈ ਫਰਵਰੀ ਨੂੰ ਉੱਥੇ ਕਥਾ ਵੀ ਕਰਕੇ ਆਇਆ ਤੇ ਪੂਰੇ ਭਾਰਤ ਦੇ ਸਿੱਖਾਂ ਨੇ ਤੇ ਦੇਸ਼ ਔਰ ਵਿਦੇਸ਼ ਤੋਂ ਤੇ ਬੜੇ ਬਿਹਾਰ ਚੋਂ ਵੀ ਆਏ, ਬੰਗਾਲ ਚੋਂ ਵੀ ਆਏ, ਤੇ ਉਹ ਸਿੱਖ ਸਾਡੇ ਵਾਹਿਗੁਰੂ ਦੀ ਕਿਰਪਾ ਨਾਲ ਰਾਜਸਥਾਨ ਤੋਂ ਵੀ ਆਏ, ਪੰਜਾਬ ਚੋਂ ਵੀ ਬਹੁਤ ਗਏ। ਤੇ ਉੱਥੇ ਦਾਸ ਨੇ ਇੱਕ ਘੰਟਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਹੀ ਕਥਾ ਜਦ ਕੀਤੀ ਤੇ ਇੱਕ ਘੰਟੇ ਵਿੱਚ ਹੀ ਬੜੇ ਸਾਧੂ ਸੰਤ ਜਿਹੜੇ ਸਾਡੇ ਪਿਆਰੇ ਹਿੰਦੂ ਸਮਾਜ ਦੇ ਹਨ, ਉਹਨਾਂ ਦੇ ਅੰਦਰ ਵੀ ਬੜੀ ਮੁਹੱਬਤ ਆਈ ਤੇ ਉਹਨਾਂ ਨੇ ਆਪ ਜੈਕਾਰੇ ਵੀ ਲਾਏ ਤੇ ਉਹਨਾਂ ਦੇ ਅੰਦਰ ਖੁਸ਼ੀ ਵੀ ਹੋਈ। ਤੇ ਮੈਂ ਸਭ ਨੂੰ ਇਹੀ ਬੇਨਤੀ ਕੀਤੀ ਕਿ ਗੁਰੂ ਨਾਨਕ ਸਾਹਿਬ ਨੇ ਜਿਹੜਾ ਗਿਆਨ ਦਿੱਤਾ ਹੈ ਉਹ ਵਿਸ਼ਵ ਗੁਰੂ ਨੇ। ਜੇ ਉਹ Sikkim, Tibet, Ladakh, Bhutan, Saudi Arabia, Russia, China, Bangladesh ਤੇ ਉਹ ਸਭ ਪਾਸੇ ਗਏ, ਤੇ ਕਿਉਂ ਨਹੀਂ ਤੁਸੀਂ ਉਹਨਾਂ ਦੇ ਚਰਨਾਂ 'ਚ ਜੁੜਦੇ? ਤੇ ਉਸ ਵੇਲੇ ਉਹਨਾਂ ਨੇ ਇਹ ਗੱਲ ਨੂੰ ਕਬੂਲ ਵੀ ਕੀਤਾ।
ਤੁਸੀਂ ਵੀ ਉੱਥੇ kumbh ਦਾ ਇਸ਼ਨਾਨ ਕੀਤਾ?
ਨਹੀਂ ਜੀ, ਦਾਸ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਤੇ ਵਿਸ਼ਵ ਸਿੱਖਾਂ ਵਾਸਤੇ ਉੱਥੇ ਪਹੁੰਚਿਆ ਤੇ ਜਿਨ੍ਹਾਂ ਜਿਨ੍ਹਾਂ ਨੇ ਇਸ਼ਨਾਨ ਕਰਨਾ ਸੀ ਉਹ ਕਰ ਰਹੇ ਸੀ, ਲੇਕਿਨ ਦਾਸ ਨੇ ਕੇਵਲ ਹੋਟਲ ਦੇ ਅੰਦਰ ਪਹਿਲਾਂ ਬਹਿ ਕੇ ਇਸ਼ਨਾਨ ਪਾਣੀ ਕਰਕੇ ਤੇ ਉੱਥੇ ਸਭ ਦਾ ਸਤਿਕਾਰ ਪਿਆਰ ਆਪਾਂ ਕੀਤਾ। ਤੇ ਉਹ ਸਨਮਾਨ ਜਿਹੜੇ ਕਰੋੜਾਂ ਲੋਕ, ਅਗਰ ਸੱਠ ਕਰੋੜ ਤੋਂ ਵੀ ਜ਼ਿਆਦਾ ਲੋਕ ਤੇਈ ਫਰਵਰੀ ਤੋਂ ਪਹਿਲਾਂ ਉੱਥੇ ਮੱਥਾ ਟੇਕ ਚੁੱਕੇ ਸਨ। ਤੇ ਮੈਂ ਦੁਨੀਆ ਦੇ ਹਾਲਾਤ ਦੇਖੇ ਕਿ ਉਹ ਹਾਲਾਤ ਕੀ ਹਨ ਕਿ ਸੌ ਹੰਡਰਡਸ ਕਿਲੋਮੀਟਰ ਤੋਂ ਲੈ ਕੇ ਕੇਵਲ ਤੇ ਕੇਵਲ ਜਿਹੜਾ ਇੱਕ ਘੰਟੇ ਦਾ ਵੀ ਰਸਤਾ ਨਹੀਂ ਹੁੰਦਾ, ਉਹਦੇ ਤੇ ਲੋਕਾਂ ਨੂੰ ਪੰਜ ਘੰਟੇ ਲੱਗਦੇ ਰਹੇ ਅੰਦਰ ਜਾਣ ਤੱਕ, ਕਿਉਂਕਿ ਹਰ ਬੰਦੇ ਨੂੰ ਅੰਦਰ ਪਹੁੰਚਣ ਤੱਕ ਮੁਸ਼ਕਲ ਸੀ।
ਅੱਛਾ,
ਪਰ ਦਾਸ ਦੀ ਗੱਡੀ ਦਾ ਨੰਬਰ ਤੇ ਉਹਨਾਂ ਨੇ ਦਿੱਤਾ ਹੋਇਆ ਸੀ, ਜਿਨ੍ਹਾਂ ਨੇ ਮੇਰਾ ਪ੍ਰੋਗਰਾਮ ਬਣਾਇਆ ਸੀ ਧਾਰਮਿਕ ਤੌਰ ਤੇ, ਤੇ ਦਾਸ ਨੂੰ ਤੇ ਉਹ ਅੰਦਰ ਜਾਣ 'ਚ ਕੋਈ ਪ੍ਰੋਬਲਮ ਨਹੀਂ ਆਈ, ਲੇਕਿਨ ਲੋਕਾਂ ਦੀਆਂ ਮੁਸ਼ਕਲਾਂ ਮੁਸੀਬਤਾਂ ਦਾਸ ਨੇ ਬਹੁਤ ਦੇਖੀਆਂ।
ਇਹ ਗਰੀਬ ਸਾਹਿਬ, ਆਪਾਂ ਜੋ ਸੋਸ਼ਲ ਮੀਡੀਆ ਰਾਹੀਂ ਦੇਖਿਆ ਵੀ ਉੱਥੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਸਾਧੂ ਆ ਉਹ ਗਏ ਸੀਗੇ।
ਹਾਂਜੀ। ਹਾਂਜੀ।
ਮਤਲਬ ਕੋਈ ਤੇ ਕਹਿ ਰਿਹਾ ਸੀ ਵੀ ਮੈਂ ਕਈ ਸਾਲਾਂ ਤੋਂ ਹੱਥ ਖੜਾ ਕੀਤਾ ਤੇ ਉਹਦੇ ਹੱਥ ਦੀਆਂ ਉਂਗਲਾਂ ਜਿਹੜੀਆਂ ਨਹੁੰ ਆ ਉਹ ਵੱਧ ਚੁੱਕੇ ਆ, ਆਂਦਾ ਮੈਂ ਭਗਤੀ ਕਰਦਾ। ਕੋਈ ਕਹਿੰਦਾ ਵੀ ਮੈਂ ਟੱਟੀ ਖਾਨਾ, ਪਿਸ਼ਾਬ ਪੀਨਾ, ਕੋਈ ਕਹਿੰਦਾ ਮੈਂ ਮੁਰਦੇ ਖਾਨਾ, ਕੋਈ ਕੰਡਿਆਂ ਦੇ ਉੱਤੇ ਪਿਆ ਹੈ, ਕੋਈ ਕਹਿੰਦਾ ਮੈਂ ਨਹਾਤਾ ਹੀ ਨਹੀਂ ਕਈ ਸਾਲਾਂ ਤੋਂ। ਇਹਨਾਂ ਦੀ ਸਮਾਜ ਨੂੰ ਕੀ ਦੇਣ ਸਮਝਦੇ ਤੁਸੀਂ?
ਇਹ ਤੇ ਕੇਵਲ ਦਾਸ ਇੱਕੋ ਗੱਲ ਕਰ ਸਕਦਾ ਹੈ। ਉੱਥੇ ਅਸੀਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਥਮ ਮੁਰੀਦ ਜੋ ਹੈ ਉਹ ਭਾਈ ਮਰਦਾਨਾ ਜੀ ਹੈ, ਜੋ ਇਸਲਾਮ ਦੀ ਧਰਤੀ ਤੋਂ ਨਿਕਲ ਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਹੀ ਆਇਆ ਰਬਾਬ ਰਾਹੀਂ ਤੇ ਸਾਰੀ ਜ਼ਿੰਦਗੀ ਉਹਨਾਂ ਦੇ ਨਾਲ ਹੀ ਰਿਹਾ। ਤੇ ਦੂਸਰਾ ਉਹਨਾਂ ਦਾ ਗੁਰਸਿੱਖ ਬਣਿਆ ਭਾਈ ਲਾਲੋ ਜੀ। ਭਾਈ ਲਾਲੋ ਜੀ ਮਹਾਨ, ਜਿਹੜਾ ਕਿ ਗਰੀਬ ਸੀ ਉਸ ਵੇਲੇ, ਨਿਮਾਣਾ ਸੀ, ਲੇਕਿਨ ਮਿਹਨਤ ਕਰਕੇ ਉਹ ਕਮਾਈ ਕਰ ਰਿਹਾ ਸੀ। ਤੇ ਮਲਕ ਭਾਗੋ ਵਰਗੇ ਜਿਹੜੇ ਦੇਸ਼ ਨੂੰ ਲੁੱਟ ਰਹੇ ਸੀ, ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਬਾਰ-ਬਾਰ ਉਹਨਾਂ ਨੇ ਬੇਨਤੀ ਵੀ ਕੀਤੀ ਵੀ ਸਾਡੇ ਕੋਲ ਆਓ, ਲੇਕਿਨ ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਇੱਕੋ ਗੱਲ ਕਹੀ, ਜਿਹੜਾ ਰੱਬ ਦਾ ਭਗਤ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦੇ ਉੱਤੇ ਚੱਲ ਰਿਹਾ ਹੈ, ਉਹ ਕੇਵਲ ਲਾਲੋ ਹੈ। ਆਪਾਂ ਉਹਦੇ ਘਰ ਵਿੱਚ ਉਹਦੇ ਪਿਆਰ ਵਿੱਚ ਜਾਣਾ ਹੈ। ਤੇ ਗੁਰੂ ਨਾਨਕ ਸਾਹਿਬ ਨੇ ਉੱਥੇ ਵੀ ਜਾ ਕੇ ਇਹੀ ਬਚਨ ਕੀਤੇ। ਤੇ ਬਾਅਦ ਵਿੱਚ ਮਲਕ ਭਾਗੋ ਨੇ ਜਦੋਂ ਬਾਰ-ਬਾਰ ਬੰਦੇ ਭੇਜੇ ਤੇ ਫਿਰ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਗਿਆਨ ਵੀ ਦਿੱਤਾ ਕਿ ਐ ਮਲਕ ਭਾਗੋ, ਇਸ ਤਰ੍ਹਾਂ ਦੇ ਚੱਕਰ 'ਚ ਨਾ ਪੈ, ਤੁਹਾਡੀ ਜ਼ਿੰਦਗੀ ਦੇ ਕੀਤੇ ਹੋਏ ਪਾਪ, ਅਨਰਥ, ਲੋਕਾਂ ਦੀ ਲੁੱਟ ਖਸੁੱਟ, ਗਰੀਬਾਂ ਦਾ ਜੋ ਤੁਸੀਂ ਲਿਆ, ਉਹਦੇ ਰਾਹੀਂ ਤੁਸੀਂ ਲੰਗਰ ਵੀ ਲਗਾ ਰਹੇ ਹੋ, ਸੇਵਾਵਾਂ ਵੀ ਸ਼ੋਅ ਕਰ ਰਹੇ ਹੋ, ਹਰ ਪਾਸੇ ਭੰਡਾਰੇ ਵੀ ਸਾਲ ਬਾਅਦ ਕਰ ਰਹੇ ਹੋ। ਇਹ ਤੁਹਾਡੇ ਭੰਡਾਰਿਆਂ ਵਿੱਚੋਂ ਮੈਨੂੰ ਤੇ ਕੇਵਲ ਖੂਨ ਨਜ਼ਰ ਆਉਂਦਾ ਹੈ ਲੋਕਾਂ ਦਾ, ਲੇਕਿਨ ਜਿਹੜਾ ਗਰੀਬੀ ਦੇ ਅੰਦਰ ਬਹੁਤ ਨਿਮਰਤਾ ਵਿੱਚ, ਉਹ ਲਾਲੋ ਦੇ ਅੰਦਰੋਂ ਮੈਨੂੰ ਕੇਵਲ ਤੇ ਕੇਵਲ ਬਿਲਕੁਲ ਦੁੱਧ ਨਜ਼ਰ ਆਉਂਦਾ ਹੈ। ਪਵਿੱਤਰਤਾ ਨੂੰ ਗੁਰੂ ਨੇ ਮੰਨਿਆ। ਤੇ ਜਿਹੜੀ ਗੱਲ ਤੁਸੀਂ ਕੀਤੀ ਹੈ, ਜੋ ਮਰਜ਼ੀ ਲੋਕ ਕਰਨ, ਗੁਰੂ ਨੇ ਇੱਕੋ ਇੱਕ ਗੱਲ ਕੀਤੀ ਉਸ ਵੇਲੇ ਵੀ ਤੇ ਬਾਅਦ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਵੀ ਦਰਜ ਹੈ ਕਿ ਬੰਦਿਆਂ ਨੂੰ ਸਮਝਾਇਆ, ਦਾਸ ਨੇ ਵੀ ਕਥਾ ਰਾਹੀਂ ਇਹ ਬੇਨਤੀ ਕੀਤੀ, ਬੰਦਿਓ ਜਦੋਂ ਤੱਕ ਤੁਸੀਂ ਆਪਣੀ ਆਤਮਾ ਨੂੰ ਪਵਿੱਤਰ ਨਹੀਂ ਕਰੋਗੇ ਉਦੋਂ ਤੱਕ ਤੁਹਾਡੀ ਜ਼ਿੰਦਗੀ ਤਰੇਗੀ ਨਹੀਂ। ਇਹ ਨਹੀਂ ਕਿ ਤੁਸੀਂ ਤੀਰਥਾਂ ਤੇ ਜਾ ਕੇ ਇਸ਼ਨਾਨ ਕਰ ਲਿਆ ਤੇ ਗੱਲ ਬਣ ਜਾਏਗੀ। ਅੱਠ ਸੱਠ ਤੀਰਥ ਜੇ ਨਾਵਹਿ ਤਾਂ ਉਤਰੈ ਨਾਹੀ ਮੈਲ। ਬੰਦਿਆ ਤੇਰੀ ਅੰਤਰ ਆਤਮਾ ਚੋਂ ਜੇ ਮੈਲ ਨਾ ਉਤਰੀ ਤੇ ਉਹ ਕਾਹਦੇ ਨਾਲ ਉਤਰਨੀ ਹੈ? ਉਹ ਹੈ ਨਾਮ ਜਪਣ ਨਾਲ, ਸਿਮਰਨ ਕਰਨ ਨਾਲ, ਭਗਤੀ ਕਰਨ ਨਾਲ ਤੇ ਸੱਚੀ ਸੁੱਚੀ ਕਿਰਤ ਕਰਨ ਨਾਲ, ਮਿਹਨਤ ਕਰਨ ਨਾਲ ਤੇ ਦੁਨੀਆ ਦਾ ਭਲਾ ਕਰਨ ਦੇ ਨਾਲ ਤੇਰੀ ਮੈਲ ਵੀ ਉਤਰੇਗੀ। ਤੇ ਇਸ਼ਨਾਨ ਤੂੰ ਜਿੱਥੇ ਮਰਜ਼ੀ ਭਾਈ ਕਰ ਲੈ, ਹੁਣ ਪੂਰਾ ਵਿਸ਼ਵ ਆ ਕੇ ਸਾਡੇ ਹਰਮੰਦਰ ਸਾਹਿਬ ਦੇ ਚਰਨਾਂ 'ਚ ਆ ਕੇ ਜੇ ਇਸ਼ਨਾਨ ਕਰਦਾ ਤੇ ਉਹਨਾਂ ਦੀ ਜ਼ਿੰਦਗੀ ਦੀ ਸਾਰੀ ਮੈਲ ਆਪਣੇ ਆਪ ਵੀ ਸਮਾਪਤ ਹੁੰਦੀ ਹੈ, ਪਰ ਉਹਨਾਂ ਦੀ ਹੀ ਹੋਏਗੀ ਜਿਹੜੇ ਬਾਣੀ ਨਾਲ ਜੁੜਨਗੇ, ਧਰਮ ਨਾਲ ਜੁੜਨਗੇ, ਗਿਆਨ ਨਾਲ ਜੁੜਨਗੇ। ਇਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਨੇ kumbh ਦੇ ਅੰਦਰ ਵੀ ਇਹੀ ਗਿਆਨ ਦਿੱਤਾ ਸੀ, ਭਾਈ ਲੋਕ ਕਿਸੇ ਵੀ ਭਾਵੇਂ ਪੁਆਇੰਟ ਦੇ ਉੱਤੇ ਨਾਮ ਲੈ ਲਓ, ਕਿਉਂਕਿ ਗੁਰੂ ਨੇ ਤੇ ਸਭ ਨੂੰ ਸਤਿਕਾਰ ਦਿੱਤਾ ਨਾ। ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਕੋਈ ਮਾੜਾ ਨਹੀਂ, ਕੋਈ ਚੰਗਾ ਨਹੀਂ, ਸਭ ਇੱਕੋ ਪ੍ਰਮਾਤਮਾ ਦੀ ਜੋਤ ਹਨ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਐ ਬੰਦਿਆ ਸਮਝ, ਹਰੇਕ ਵਿਅਕਤੀ 'ਚ ਉਹਦੀ ਜੋਤ ਹੈ, ਪ੍ਰਮਾਤਮਾ ਦੀ ਜੋਤ ਹੈ। ਇਹੀ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਬਚਨ ਕੀਤੇ ਸੀ, ਜਿਹੜੇ ਲੋਕਾਂ ਨੂੰ ਨਹੀਂ ਸਮਝ ਕੋਈ ਗੱਲ ਨਹੀਂ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਠ ਭੂਲ ਨਾ ਮਾਨੈ, ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨਹਿ ਏਕ ਪਛਾਨੈ, ਪੂਰਨ ਜੋਤ ਜਗੈ ਘਟ ਮਹਿ, ਤਬ ਖਾਲਸ ਤਾਹਿ ਨਿਖਾਲਸ ਜਾਣੈ। ਐ ਬੰਦਿਆ ਤੂੰ ਖਾਲਸ ਭਾਵ ਪਵਿੱਤਰ ਉਦੋਂ ਹੀ ਹੋਵੇਂਗਾ ਜਦੋਂ ਤੇਰੇ ਅੰਦਰ ਜੋ ਜੋਤ ਅਕਾਲ ਪੁਰਖ ਦੀ ਹੈ, ਤੇਰੀ ਆਤਮਾ ਉਹਦੇ ਨਾਲ ਵੀ ਜੁੜ ਗਈ। ਤੇ ਫਿਰ ਵਾਕਈ ਜੋ ਗੁਰਬਾਣੀ ਨੇ ਬਿਆਨ ਕੀਤਾ, ਹਰ ਮੰਦਰ ਇਹੋ ਸ਼ਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਐ ਬੰਦਿਆ ਜੇ ਤੇਰੇ ਕੋਲੇ ਗਿਆਨ ਦਾ ਰਤਨ ਆ ਜਾਏਗਾ, ਹੀਰਾ ਆ ਜਾਏਗਾ, ਡਾਇਮੰਡ ਆ ਜਾਏਗਾ, ਤਾਂ ਤੇਰੇ ਅੰਦਰੋਂ ਹੀ ਤੈਨੂੰ ਆਪਣੇ ਆਪ ਹਰੀ ਦਾ ਮੰਦਰ ਵੀ ਨਜ਼ਰ ਆਏਗਾ। ਕਿਉਂਕਿ ਸਰੀਰ ਨੂੰ ਸੰਭਾਲਣਾ ਪਤਾ ਨਹੀਂ ਲੱਖ ਚੌਰਾਸੀ ਭਰਮਤਿਆਂ ਦੁਰਲੱਭ ਜਨਮ ਪਾਇਓ ਏ, ਨਾਨਕ ਨਾਮ ਸੰਭਾਲ ਤੂੰ ਸੌ ਦਿਨ ਨੇੜਾ ਆਇਓ ਏ। ਐ ਬੰਦਿਆ ਹੰਕਾਰ ਨਾ ਕਰੀ ਕਿ ਪਤਾ ਨਹੀਂ ਸਹੀ ਕਿੰਨੇ ਦਿਨ ਕੱਢਣੇ ਨੇ। ਇਸ ਲਈ ਗੁਰੂ ਨੇ ਗਿਆਨ ਦਿੱਤਾ, ਤੂੰ ਆਪਣੇ ਆਪ ਨੂੰ ਸੰਭਾਲ, ਰੱਬ ਨਾਲ ਜੁੜ, ਪਰਮੇਸ਼ਵਰ ਨਾਲ ਜੁੜ, ਇਮਾਨਦਾਰੀ ਨਾਲ ਜੁੜ। ਤੇ ਗੰਦ ਦੇ ਅੰਦਰ ਬੰਦੇ ਜਿਤਨਾ ਮਰਜ਼ੀ ਆਪਣੀਆਂ ਗੱਲਾਂ ਕਰਕੇ ਗੰਦ ਵੀ ਖਾਈ ਜਾਣ, ਪਿਸ਼ਾਬ ਵੀ ਪੀਵੀ ਜਾਣ, ਲੇਕਿਨ ਉਹਦੇ ਨਾਲ ਉਹਨਾਂ ਦੀ ਪਵਿੱਤਰਤਾ ਕਦੀ ਨਹੀਂ ਹੋਏਗੀ। ਉਹ ਬਿਮਾਰੀਆਂ ਦੇ ਸ਼ਿਕਾਰ ਜ਼ਰੂਰ ਹੋਣਗੇ, ਲੇਕਿਨ ਜੇ ਰੱਬ ਦੇ ਨਾਲ ਜੁੜ ਗਏ ਤੇ ਫਿਰ ਤੇ ਭਾਈ ਖਾਣਾ ਪੀਣਾ ਪਵਿੱਤਰ ਹੈ, ਦਿੱਤੋ ਰਿਜ਼ਕ ਸੰਬਾਹੇ।
ਹਾਂ ਬਿਲਕੁਲ, ਹਾਂ ਬਿਲਕੁਲ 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 ਬਿਲਕੁਲ।
ਜੇ ਫਿਰ ਸਭ ਕੁਝ ਖਾਣਾ ਪੀਣਾ ਪਵਿੱਤਰ ਹੋ ਜਾਏਗਾ। ਪਹਿਲਾਂ ਰੱਬ ਨਾਲ, ਪਰਮੇਸ਼ਵਰ ਨਾਲ, ਬਾਣੀ ਨਾਲ ਜੁੜ ਜਾਓ ਤੇ ਫਿਰ ਜੀਵਨ ਦਾ ਆਨੰਦ ਹੀ ਆਨੰਦ ਹੈ। ਧਾਲੀਵਾਲ ਸਾਹਿਬ।
ਤੁਸੀਂ ਕੀ ਸਮਝਦੇ ਹੋ kumbh ਦਾ ਜਿਹੜਾ ਕੀ ਮੈਸੇਜ ਆ ਜਿਹੜਾ ਸਮਾਜ ਨੂੰ?
ਇਹ ਮੈਸੇਜ ਦੇਖੋ, ਧਰਤੀ ਦੇ ਉੱਤੇ ਹੁਣ ਇਸ ਤਰ੍ਹਾਂ ਦੇ ਕਾਰਨਾਮੇ ਸ਼ੁਰੂ ਹੋ ਗਏ ਨੇ, ਕੇਵਲ ਇੱਕ ਧਰਮ ਦੇ ਨਹੀਂ, ਦੇਸ਼ ਦੇ ਅੰਦਰ ਸਾਡੇ ਚੌਦਾਂ ਧਰਮਾਂ ਦੇ ਲੋਕ ਨੇ।
ਹਾਂ ਬਿਲਕੁਲ।
ਤੇ ਵੈਸੇ ਪੰਜ ਛੇ ਧਰਮਾਂ ਦੇ ਲੋਕਾਂ ਨੂੰ ਲੋਕ ਜਾਣਦੇ ਨੇ ਤੇ ਵਿਸ਼ਵ ਦੇ ਅੰਦਰ ਚਾਲੀ ਧਰਮਾਂ ਦੇ ਲੋਕ ਨੇ। ਜਿੱਦਾਂ ਦੀ ਉਹ ਐਡ ਕਰਕੇ ਗੱਲ ਨੂੰ ਫੈਲਾ ਦਿੰਦੇ ਨੇ, ਲੋਕ ਉਹਨਾਂ ਚੀਜ਼ਾਂ ਨੂੰ ਹੀ ਮੁੱਖ ਰੱਖ ਕੇ ਉਹਦੇ ਪਿੱਛੇ ਲੱਗ ਜਾਂਦੇ ਨੇ ਵੀ ਚਲੋ ਵੀ ਆਹੀ ਕੰਮ ਕਰ ਲਓ ਤੇ ਤੁਹਾਡਾ ਕੰਮ ਠੀਕ ਹੋ ਜਾਏਗਾ। ਲੇਕਿਨ ਗੁਰਬਾਣੀ ਨਾਲ ਕਿਉਂ ਗੁਰੂ ਨੇ ਜੋੜਿਆ? ਦਸਮ ਬਾਪੂ ਨੇ ਹਜ਼ੂਰ ਸਾਹਿਬ ਨੰਦੇੜ ਦੇ ਅੰਦਰ ਆਖਰ ਦੇ ਸਮੇਂ ਦੇ ਉੱਤੇ ਇਹੀ ਬਚਨ ਕੀਤੇ ਸੀ, ਭਾਈ ਅੱਜ ਤੋਂ ਬਾਅਦ ਤੁਹਾਡੇ ਵਿਸ਼ਵ ਦਾ ਜਿਹੜਾ ਗੁਰੂ ਹੈ ਉਹ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੈ। ਇਹਨੂੰ ਪੜ੍ਹੋ, ਇਹਨੂੰ ਵਿਚਾਰੋ ਤੇ ਆਪਣੀ ਜ਼ਿੰਦਗੀ ਇਹਦੇ ਮੁਤਾਬਕ ਜੇ ਚਲਾਓਗੇ ਤੇ ਤੁਹਾਡੇ ਸਰੀਰ ਦਾ ਵਾਲ ਵੀ ਵਿੰਗਾ ਨਹੀਂ ਹੋਏਗਾ। ਫਿਰ ਸਭ ਕੁਝ ਪਵਿੱਤਰ ਹੈ। ਲੇਕਿਨ kumbh ਦਾ ਵੀ ਪ੍ਰਚਾਰ ਜਦੋਂ ਹੋ ਗਿਆ, ਪੁਰਾਣੇ ਸਮੇਂ ਦੇ ਵਿੱਚ ਸਰਕਾਰਾਂ ਦੇ ਵੀ ਆਪੋ ਆਪਣੇ ਕਾਰਜ ਹੁੰਦੇ ਨੇ, ਉਦੋਂ ਦੋ ਢਾਈ ਕਰੋੜ ਬੰਦਾ ਮੱਥਾ ਟੇਕਦਾ ਸੀ, ਪਰ ਐਤਕੀ mahakumbh 'ਚ ਇਕਾਹਠ ਕਰੋੜ ਤੋਂ ਵੀ ਉੱਪਰ ਬੰਦੇ ਆ ਚੁੱਕੇ ਨੇ।
ਹਾਂ ਬਿਲਕੁਲ।
ਕਿਉਂਕਿ ਤਾਕਤ ਜਦੋਂ ਕਿਸੇ ਕੋਲ ਵੀ ਹੁੰਦੀ ਹੈ, ਉਹਦੇ ਮੁਤਾਬਕ ਜਦੋਂ ਪ੍ਰਚਾਰ ਹੁੰਦਾ ਤੇ ਫਿਰ ਲੋਕ ਉਹਦੇ ਪਿੱਛੇ ਜ਼ਿਆਦਾ ਚੱਲਦੇ ਨੇ।
ਹਾਂ ਬਿਲਕੁਲ, ਉਹਦੇ ਪਿੱਛੇ ਜਾਂਦੇ ਨੇ, ਚੱਲਦੇ ਨੇ।
ਕਿਉਂਕਿ ਲੋਕ ਜਦੋਂ ਇਦਾਂ ਚੱਲਦੇ ਨੇ ਤੇ ਦਸਾਂ ਗੁਰੂਆਂ ਨੇ ਕੀ ਕੀਤਾ, ਦਸੇ ਦੇ ਦਸੇ ਗੁਰੂ ਸਾਹਿਬ ਨੇ ਇੱਕੋ ਗੱਲ ਕੀਤੀ ਕਿ ਭਾਈ ਜਿਹੜੇ ਗਰੀਬ ਨੇ, ਅਨਾਥ ਨੇ, ਯਤੀਮ ਨੇ, ਜ਼ਰੂਰਤਮੰਦ ਨੇ, ਲੋੜਵੰਦ ਨੇ, ਕੇਵਲ ਤੇ ਕੇਵਲ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਹਨਾਂ ਲੋਕਾਂ ਵਾਸਤੇ ਵੀ ਹੈ ਤੇ ਅਮੀਰ ਤੋਂ ਅਮੀਰ ਬੰਦੇ ਵੀ ਜੇ ਸਹੀ ਰਸਤੇ ਤੇ ਆ ਜਾਂਦੇ ਨੇ ਤੇ ਉਹਨਾਂ ਵਾਸਤੇ ਵੀ ਧੰਨ ਗੁਰੂ ਨਾਨਕ ਸਾਹਿਬ ਖੜਾ ਹੈ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਰੀ ਸਮੇਂ ਤੇ ਬਚਨ ਕੀਤੇ ਸੀ।
ਗਰੀਬ ਸਾਹਿਬ, ਮੁਰਦਾਰ ਬਾਰੇ ਵੀ ਗੁਰਬਾਣੀ ਦੇ ਵਿੱਚ ਕੁਝ ਹੈ ਪੰਕਤੀਆਂ?
ਹਾਂਜੀ ਹਾਂਜੀ, ਦੁਨੀਆ ਦੇ ਵਿੱਚ ਤੇ ਬਹੁਤ ਕੁਝ ਹੈ, ਭੂਤ ਪ੍ਰੇਤਾਂ ਨੂੰ ਵੀ ਲੋਕ ਮੰਨਦੇ ਨੇ, ਮੁਰਦਿਆਂ ਦੇ ਵਿੱਚ ਵੀ ਬੜਾ ਕੁਝ ਲੋਕ ਐਸਾ ਮੰਨਦੇ ਨੇ, ਲੇਕਿਨ ਗੁਰਬਾਣੀ ਨੇ ਤੇ ਕੇਵਲ ਤੇ ਕੇਵਲ ਇੱਕੋ ਹੀ ਬਚਨ ਕੀਤੇ ਕਿ ਭਾਈ ਆਪਣੀ ਜ਼ਿੰਦਗੀ ਨੂੰ ਸੰਭਾਲੋ, ਕੋਈ ਬੰਦਾ ਐਸਾ ਨਹੀਂ ਜਿਹੜਾ ਮੁਰਦੇਪਨ ਵਿੱਚ ਨਹੀਂ ਜਾਏਗਾ। ਹਰ ਵਿਅਕਤੀ ਨੇ ਇੱਕ ਨਾ ਇੱਕ ਦਿਨ ਮੁਰਦੇਪਨ ਵਿੱਚ ਜਾਣਾ, ਲੇਕਿਨ ਜੀਵਨ ਜਦੋਂ ਤੱਕ ਹੈ ਤੁਹਾਡਾ ਉਦੋਂ ਤੱਕ ਤੁਸੀਂ ਸਨਮਾਨ ਸਭ ਦਾ ਕਰੋ, ਸਤਿਕਾਰ ਸਭ ਦਾ ਕਰੋ, ਵਿਰੋਧਤਾ ਕਿਸੇ ਦੀ ਨਾ ਕਰੋ, ਲੇਕਿਨ ਗੁਰਬਾਣੀ ਨਾਲ, ਧਰਮ ਨਾਲ, ਗਿਆਨ ਨਾਲ ਜੁੜ ਕੇ ਜੇ ਤੁਸੀਂ ਚੱਲਦੇ ਰਹੋਗੇ ਤੇ ਤੁਹਾਡਾ ਸਰੀਰ ਵੀ ਚਲਾ ਜਾਏ ਤਾਂ ਵੀ ਤੁਸੀਂ ਮੁਰਦੇ ਨਹੀਂ ਹੋ ਸਕੋਗੇ। ਕਾਰਨ ਕਾਰਨ ਇਹੀ ਹੈ ਕਿ ਮਹਾਰਾਜ ਨੇ ਜੋ ਬਚਨ ਕੀਤੇ ਕਿ ਭਾਈ ਪਹਿਲੀ ਗੱਲ ਤੇ ਇਹ ਹੈ ਵੀ ਕਦੀ ਬੰਦਾ ਜਿੰਨਾ ਮਰਜ਼ੀ ਉਮਰ ਦਾ ਹੋ ਜੇ, ਉਹ ਬੁੱਢਾ ਨਹੀਂ ਹੁੰਦਾ। ਗੁਰਮੁਖ ਬੁੱਢੇ ਕਦੇ ਨਹੀਂ। ਉਹ ਕੌਣ ਨੇ? ਜਿਨ੍ਹਾਂ ਅੰਤਰ ਸੁਰਤ ਗਿਆਨ। ਤੇ ਗੁਰੂ ਨਾਨਕ ਸਾਹਿਬ ਨੇ ਇਹ ਵੀ ਬਚਨ ਕੀਤੇ, ਭਾਈ ਸੱਤਰ ਕਾ ਮਤਹੀਣ ਅੱਸੀਆਂ ਕਾ ਵਿਵਹਾਰ ਨਾ ਪਾਵੈ, ਨੱਬੇ ਕਾ ਸਹਿਜਾਸਣੀ ਮੂਲ ਨ ਜਾਣੈ ਅਪ ਬਲ, ਢੰਢੋਲਮ ਢੂੰਡਮ ਡਿਠ ਮੈਂ ਨਾਨਕ ਜਗ ਧੂਵੇਂ ਕਾ ਧਵਲ ਹਰ। ਇਹ ਜਗਤ ਧੂਵੇਂ ਦਾ ਪਹਾੜ ਬਣ ਚੁੱਕਿਆ ਹੈ। ਕਲਯੁਗ ਦਾ ਐਸਾ ਹੈ ਕਿ ਗੁਰੂ ਨੇ ਗੱਲ ਕੀਤੀ ਕਿ ਦਾਸ ਨੇ ਵੀ ਜਦੋਂ ਕਥਾ ਕਰਦੇ ਆ, ਉਦੋਂ ਸਾਰੇ ਪੰਜਾਬ ਦੇ ਤੇ ਹਰਮੰਦਰ ਸਾਹਿਬ ਦੇ ਅੰਦਰ ਸਾਡਾ ਪੂਰਾ ਮਤਲਬ ਸ਼੍ਰੋਮਣੀ ਅਕਾਲੀ ਦਲ ਤੇ ਸਭ ਲੀਡਰਸ਼ਿਪ ਵੀ ਸੀ। ਉਸ ਵੇਲੇ ਦਾਸ ਨੇ ਜਦੋਂ ਇਹ ਗੱਲ ਕੀਤੀ ਕਿ ਭਾਈ ਸਾਡੇ ਗੁਰੂ ਕੇ ਗ੍ਰੰਥੀ ਸਿੰਘ, ਵਜ਼ੀਰ ਸਿੰਘ, ਇਹਨਾਂ ਨੂੰ ਅਸੀਂ ਅਠਵੰਜਾ ਸਾਲ ਦੀ ਉਮਰ ਜਾਂ ਬਵੰਜਾ ਸਾਲ ਦੀ ਉਮਰ ਤੱਕ ਰਿਟਾਇਰ ਕਿਉਂ ਕਰਦੇ ਹਾਂ? ਜੇ ਸਾਡੇ ਬਾਬਾ ਦੀਪ ਸਿੰਘ ਰਿਟਾਇਰ ਨਹੀਂ ਹੋਏ, ਬਾਬਾ ਬੁੱਢਾ ਜੀ ਰਿਟਾਇਰ ਨਹੀਂ ਹੋਏ, ਭਾਈ ਸਾਹਿਬ ਭਾਈ ਮਨੀ ਸਿੰਘ ਸੌ ਸੌ ਸਾਲ ਦੀ ਤੇ ਸਵਾ ਸਵਾ ਸੌ ਸਾਲ ਦੀ ਉਮਰ ਤੱਕ ਉਹ ਰਿਟਾਇਰ ਨਹੀਂ ਹੋਏ, ਤੇ ਕਿਉਂਕਿ ਗੁਰਮੁਖ ਜਿਹੜੇ ਹਨ ਉਹ ਕਦੀ ਬੁਢੇਪੇ 'ਚ ਨਹੀਂ ਆ ਸਕਦੇ, ਤੇ ਉਹੀ ਬੁਢੇਪੇ 'ਚ ਹੈ ਤੇ ਉਹੀ ਮੁਰਦਾਪਨ 'ਚ ਹੋਏਗਾ ਜਿਹੜਾ ਬੰਦਾ ਪਾਪ ਕਰਦਾ ਹੈ, ਅਨਰਥ ਕਰਦਾ ਹੈ ਤੇ ਲੋਕਾਂ ਨੂੰ ਲੁੱਟਣ ਵਾਸਤੇ ਹੀ ਆਪਣਾ ਜੀਵਨ ਚਲਾਉਂਦਾ।
ਗਰੀਬ ਸਾਹਿਬ, ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਬੜੇ ਵਧੀਆ ਤਰੀਕੇ ਨਾਲ ਗੁਰਬਾਣੀ ਦੇ ਆਧਾਰ ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਜਿਹੜਾ ਆ ਉਹ kumbh ਦੇ ਬਾਰੇ ਚਾਨਣਾ ਪਾਈ ਹੈ। ਆਪਾਂ ਫਿਰ ਮਿਲਾਂਗੇ ਕਿਸੇ ਨਾ ਕਿਸੇ ਟੌਪਿਕ ਦੇ ਉੱਤੇ ਲੈ ਕੇ ਗੁਰਬਾਣੀ ਦੇ ਆਧਾਰ ਦੇ ਉੱਤੇ।
ਨਹੀਂ, ਜ਼ਰੂਰ, ਮੈਂ ਤੁਹਾਡਾ ਵੀ ਧੰਨਵਾਦ ਕਰਦਾ ਜੀ।
ਹਾਂਜੀ
ਮਹਾਰਾਜ ਕਿਰਪਾ ਕਰਨ, ਸੰਗਤ ਨੂੰ, ਦੁਨੀਆ ਨੂੰ ਸਮਝ ਆਏ ਤੇ ਅਸੀਂ ਪਿਆਰ ਨਾਲ ਹੁਣ ਸਿੱਖੀ ਵਧਾਈਏ।
ਹਾਂਜੀ ਦਰਸ਼ਕੋ, ਇਹ ਸਨ ਸਾਡੇ ਗਿਆਨੀ ਕਰਨੈਲ ਸਿੰਘ ਗਰੀਬ, ਜਿਨ੍ਹਾਂ ਹਰਿਮੰਦਰ ਸਾਹਿਬ ਦੇ ਨਾਲ ਨਾਲ ਦੇਸ਼ ਦੇ ਵੱਖ-ਵੱਖ ਗੁਰਦੁਆਰਿਆਂ ਦੇ ਨਾਲ ਨਾਲ ਵਿਦੇਸ਼ਾਂ ਦੇ ਵਿੱਚ ਵੀ ਜਿਹੜੀ ਕਥਾ ਕਰਕੇ ਲੋਕਾਂ ਨੂੰ ਸਿੱਖੀ ਦੇ ਨਾਲ ਜੋੜਿਆ। ਵੇਖਦੇ ਰਹੋ Human Rights Bulletin.